ਮੈਨੂੰ ਪਤਾ ਇਸ ਵੀਡੀਓ ਨੂੰ ਬਹੁਤ ਘੱਟ ਲੋਕਾਂ ਨੇ ਸ਼ੇਅਰ ਕਰਨਾ, ਕਿਉਂਕਿ ਇਸ ਵੀਡੀਓ ਵਿੱਚ ਇੱਕ ਪਰਿਵਾਰ ਦੇ ਦੁੱਖ ਦੀ ਗੱਲ ਕੀਤੀ ਜਾਣੀ ਹੈ। ਇਸ ਪਰਿਵਾਰ ਦੀ ਦਵਾਈਆਂ ਦੀ ਸੇਵਾ ਸਾਡੇ ਬਾਈ ਅਨਮੋਲ ਕਵਾਤਰਾ ਵੀਰੇ ਨੇ ਸਾਡੀ ਡਿਊਟੀ ਲਾਈ ਸੀ ਇਹਨਾਂ ਨੂੰ ਦਵਾਈਆਂ ਲੈ ਕੇ ਦੇਣ ਦੀ। ਪਿਛਲੇ ਦੋ ਸਾਲਾਂ ਤੋਂ ਲਗਾਤਾਰ Shri Guru Teg Bahadar Ji Sewa Society ਦੇ ਦਾਨੀ ਸੱਜਣਾ ਵੱਲੋਂ ਇਸ ਪਰਿਵਾਰ ਨੂੰ ਦਵਾਈ ਲੈ ਕੇ ਦਿੱਤੀ ਜਾਂਦੀ ਹੈ। ਇਹ ਪਰਿਵਾਰ ਸਲੇਮਪੁਰ ਮਸੰਦਾ ਪਿੰਡ ਤੋਂ ਹੈ ਅਤੇ ਤਿੰਨ ਤੋਂ ਚਾਰ ਮਹੀਨਿਆਂ ਦੀ ਦਵਾਈ ਨੌ ਤੋਂ ਦਸ ਹਜ਼ਾਰ ਰੁਪਏ ਦੀ ਆਉਂਦੀ ਹੈ। ਅਤੇ ਤੁਸੀਂ ਵੀ ਜ਼ਰੂਰ ਤੁਹਾਡੇ ਲਾਗੇ ਇਸ ਤਰ੍ਹਾਂ ਦਾ ਕੋਈ ਵੀ ਪਰਿਵਾਰ ਹੋਵੇ ਲੋੜਵੰਦ, ਉਸ ਦੀ ਹੈਲਪ ਲਈ ਜ਼ਰੂਰ ਅੱਗੇ ਆਇਆ ਕਰੋ। ਅਤੇ ਇਹ ਸਾਰੇ ਕਾਰਜ ਤੁਹਾਡੇ ਹੀ ਸਾਥ ਨਾਲ ਹੋ ਰਹੇ ਹਨ ਅਤੇ ਇਹੋ ਜਿਹੇ ਕਾਰਜਾਂ ਵਿੱਚ ਜ਼ਰੂਰ ਹਿੱਸਾ ਪਾਇਆ ਕਰੋ। ਵਾਹਿਗੁਰੂ ਕਰੇ ਕਿਸੇ 'ਤੇ ਵੀ ਇਹੋ ਜਿਹੇ ਹਾਲਾਤ ਨਾ ਹੋਣ। ਜੇ ਕਿਸੇ 'ਤੇ ਇਹੋ ਜਿਹੇ ਹਾਲਾਤ ਹੋਂਦੇ ਆਉਂਦੇ ਹਨ ਤਾਂ ਉਸ ਦਾ ਰਲ ਕੇ ਸਾਥ ਦਿਆ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।